ਤਾਂ ਦੱਸ ਦਈਏ ਕਿ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦੇ ਵੱਲੋਂ ਰਾਜਪੁਰਾ ਸਥਿਤ ਅਨਾਜ ਮੰਡੀ ਦੇ ਵਿੱਚ ਧਾਨ ਦੀ ਫਸਲ ਦੀ ਸਰਕਾਰੀ ਖਰੀਦ ਦਾ ਸ਼ੁਭਾਰੰਭ ਕੀਤਾ ਗਿਆ। ਇਸ ਮੌਕੇ ਮੈਡਮ ਨੀਨਾ ਮਿੱਤਲ ਨੇ ਮੰਡੀ ਦਾ ਦੌਰਾ ਕਰਦਿਆਂ ਉੱਥੇ ਮੌਜੂਦ ਆੜ੍ਹਤੀ ਭਰਾਵਾਂ ਦੇ ਨਾਲ ਮੁਲਾਕਾਤ ਕੀਤੀ ਤੇ ਆੜ੍ਹਤੀਆਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਭਰੋਸਾ ਦਿੱਤਾ ਹੈ ਕਿ ਉਹਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਜਲਦ ਹੱਲ ਕਰ ਦਿੱਤਾ ਜਾਵੇਗਾ। ਉੱਥੇ ਹੀ ਧਾਨ ਦੀ ਖਰੀਦ ਸ਼ੁਰੂ ਹੋਣ ਦੇ ਨਾਲ ਕਿਸਾਨਾਂ ਤੇ ਆੜ੍ਹਤੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਵੇਖਣ ਨੂੰ ਮਿਲ ਰਹੀ ਹੈ।
ਗਲੀ 'ਚ ਬਾਈ ਲੀਡ ਲਾ ਲਓ।
ਮਾਰਕਫੈੱਡ ਵੈਦਵਾਨ ਟ੍ਰੇਡਿੰਗ
ਸਰ, ਇੱਧਰ ਆਓ।
ਇੱਧਰਲੀ ਸਾਈਡ ਆ ਜਾਂਦੇ, ਇੱਧਰਲੀ ਸਾਈਡ ਆ ਜਾਓ। ਸਾਹਮਣੇ ਦੇਖਿਓ ਇੱਕ ਵਾਰੀ ਜੀ, ਇੱਕ ਵਾਰੀ ਫੋਟੋ ਕਰ ਦਿਓ, ਸਾਹਮਣੇ ਦੇਖਿਓ ਜੀ।
ਉੱਥੇ ਜਾ ਰਹੇ ਕਿ ਹਜੇ ਫਿਰ ਹਜੇ ਟਾਈਮ ਲੱਗਣਾ ਮੈਂ?
ਅੱਛਾ, 104 ਤੇ ਚੱਲਦੇ ਆਂ 10 ਮਿੰਟ।
ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ।
ਦੇਖੋ, ਜਿਵੇਂ ਤੁਹਾਨੂੰ ਪਤਾ ਵੀ ਹੁਣ ਜੀਰੀ ਦਾ ਸੀਜ਼ਨ ਆ ਰਿਹਾ ਹੈ ਔਰ ਥੋੜਾ ਜਿਹਾ ਐਤਕੀਂ ਵਾਰ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ, ਤਾਂ ਸਾਰੇ ਉੱਧਰ ਵੀ ਬਿਜ਼ੀ ਸੀ। ਪਰ ਮਾਨ ਸਾਹਿਬ ਦਾ ਇੱਕੋ ਹੀ ਹੁਕਮ ਹੈ ਕਿ ਜਿਹੜੇ ਕਿਸਾਨ ਵੀਰ ਜੀਰੀ ਲੈ ਕੇ ਆ ਰਹੇ ਹੈ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ। ਤਾਂ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਜਾ ਕੇ ਆਪਦੇ ਆਪਦੇ ਏਰੀਏ 'ਚ ਖਰੀਦ ਸ਼ੁਰੂ ਕਰਵਾਓ। ਤਾਂ ਅੱਜ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ। ਸਾਡੇ ਆਪਣੇ ਰਾਜਪੁਰੇ ਵਿੱਚ ਬਲਜਿੰਦਰ ਸਿੰਘ ਜੀ ਭੱਪਲ ਤੋਂ ਆਪਦਾ ਮਾਲ ਲੈ ਕੇ ਆਏ ਨੇ ਤੇ ਪ੍ਰਧਾਨ ਜੀ, ਸਾਰੇ ਟੀਮ ਇਹਨਾਂ ਦੀ ਨਾਲ ਹੈ ਤੇ ਸਾਰੇ ਅੱਜ ਤੋਂ ਖਰੀਦ ਸ਼ੁਰੂ ਹੋ ਗਈ। ਅੱਜ ਖਰੀਦ ਸ਼ੁਰੂ ਹੁੰਦੇ ਹੀ ਨਾਲ ਦੀ ਨਾਲ ਇਹਨਾਂ ਦੇ ਮਾਲ ਦੀ ਬੋਲੀ ਹੋ ਜੂਗੀ ਸਾਰਾ। ਤਾਂ ਇਹੀ ਹੈ, ਸਾਰੇ ਕਿਸਾਨ ਵੀਰਾਂ ਨੂੰ ਵੀ ਇਹੀ ਹੈ ਕਿ ਤੁਸੀਂ ਆਪਦਾ ਮਾਲ ਖੁਸ਼ੀ-ਖੁਸ਼ੀ ਲੈ ਕੇ ਆਓ ਤੇ ਆਪਦਾ ਮਾਲ ਵੇਚ ਕੇ ਖੁਸ਼ੀ-ਖੁਸ਼ੀ ਆਪਦੇ ਘਰ ਜਾਓ, ਕਿਉਂਕਿ ਕਿਸਾਨ ਜਦੋਂ ਫਸਲ ਲਾਉਂਦਾ ਹੈ, ਇੱਕ ਪੁੱਤਾਂ ਵਾਂਗੂ ਫਸਲ ਨੂੰ ਪਾਲਦਾ ਹੈ, ਦਿਨ ਰਾਤ ਮਿਹਨਤ ਕਰਦਾ ਹੈ ਕਿ ਮੇਰੀ ਫਸਲ ਆਊ। ਉਹਨੂੰ ਸੌ ਉਮੀਦਾਂ ਹੁੰਦੀਆਂ ਹੈ, ਆਪਾਂ ਸੌ ਚੀਜ਼ ਬਣਾਈ ਹੁੰਦੀ ਹੈ ਕਿ ਮੇਰੇ ਫਸਲ ਦੇ ਪੈਸੇ ਆਣਗੇ, ਮੈਂ ਵਿਆਹ ਕਰੂੰਗਾ, ਮੈਂ ਘਰ ਬਣਾਊਂਗਾ। ਤਾਂ ਉਹ ਇੱਕ ਉਮੀਦਾਂ ਨਾਲ ਫਸਲ ਬਾਜ਼ਾਰ 'ਚ ਲੈ ਕੇ ਆਉਂਦਾ ਹੈ ਔਰ ਆੜ੍ਹਤੀ ਭਰਾਵਾਂ ਨੂੰ ਵੀ ਉਡੀਕ ਹੁੰਦੀ ਹੈ ਵੀ ਸੀਜ਼ਨ ਆਊਗਾ, ਚਾਰ ਪੈਸੇ ਉਹ ਵੀ ਕਮਾਉਣਗੇ। ਤਾਂ ਮੈਂ ਪ੍ਰਮਾਤਮਾ ਅੱਗੇ ਵੀ ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਮਾਤਮਾ ਮੌਸਮ ਦੀ ਮਿਹਰ ਰੱਖਿਓ, ਜਿਹੜੇ ਕਿਸਾਨ ਭਰਾ ਆਪਦਾ ਮਾਲ ਲੈ ਕੇ ਆ ਰਹੇ ਨੇ, ਉਹ ਆਪਦਾ ਵੇਚ ਕੇ ਖੁਸ਼ੀ-ਖੁਸ਼ੀ ਆਪਦੇ ਘਰ ਜਾਣ।
ਮੈਡਮ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਹੈ ਉਹ ਕੀਤੇ ਗਏ ਨੇ?
ਸਾਰੇ ਇੰਤਜ਼ਾਮ ਹੈ, ਜਿਵੇਂ ਇਹਨਾਂ ਦੀ ਫਸਲ ਦੀ ਬੋਲੀ ਹੋਊਗੀ, ਫਸਲ ਵਿਕੂਗੀ, ਨਾਲ ਦੀ ਨਾਲ 24 ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ। ਔਰ ਸਾਰੇ ਸਾਡੀ ਆਪਣੀ ਰਾਜਪੁਰਾ ਮੰਡੀ ਦੇ ਪ੍ਰਧਾਨ ਜੀ ਵੱਲੋਂ, ਸਾਰੀ ਟੀਮ ਵੱਲੋਂ ਕਿਸਾਨਾਂ ਨੂੰ ਹਰ ਸਹੂਲਤ ਦਿੱਤੀ ਜਾ ਰਹੀ ਹੈ, ਚਾਹੇ ਪਾਣੀ ਦੀ ਹੈ, ਚਾਹੇ ਬਿਜਲੀ ਦੀ ਹੈ, ਬੈਠਣ ਦੀ ਹੈ, ਪੁਲਿਸ ਵੱਲੋਂ ਵੀ ਪੂਰੀ ਸਿਕਿਉਰਿਟੀ ਦਾ ਇਹਨਾਂ ਦਾ ਮਦਦ ਕੀਤੀ ਜਾਊਗੀ, ਸਿਕਿਉਰਿਟੀ ਦਿੱਤੀ ਜਾਊਗੀ ਤਾਂ ਕਿ ਇਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ।
ਠੀਕ ਹੈ ਜੀ। ਪ੍ਰਧਾਨ ਜੀ, ਇੱਧਰ ਅੱਜ ਮੈਡਮ ਆਏ ਔਰ ਇੱਕ ਖਰੀਦ ਸ਼ੁਰੂ ਕਰਵਾਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਝੋਨਾ ਆ ਰਿਹਾ, ਚਲੋ ਅੱਜ ਆਮਦ ਵੱਧ ਤੀ, ਅਸੀਂ ਮੈਡਮ ਜੀ ਨੂੰ ਫੋਨ ਕਰਿਆ, ਕਹਿੰਦੀ ਅੱਜ ਹੀ ਸ਼ੁਰੂ ਕਰਵਾਓ।
ਵੀ ਨਾਲ ਹੈਗਾ ਕਿਸਾਨਾਂ ਦੇ ਤੇ ਪ੍ਰਸ਼ਾਸਨ ਵੱਲੋਂ ਜੋ ਵੀ ਸਾਨੂੰ ਸਮੇਂ ਸਮੇਂ ਤੇ ਹਦਾਇਤਾਂ ਕੀਤੀਆਂ ਹੋਈਆਂ, ਉਸ ਮੁਤਾਬਕ ਅਸੀਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਆ। ਅਸੀਂ ਜ਼ਿਮੀਂਦਾਰਾਂ ਨੂੰ ਕਿਸੇ ਤਰੀਕੇ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਉਣ ਦੇਣੀ। ਉਹਨਾਂ ਵਾਸਤੇ ਸਾਡੇ ਕੋਲ ਪ੍ਰੋਪਰ ਪ੍ਰਬੰਧ ਮੁਕੰਮਲ ਹੋ ਚੁੱਕੇ ਹੈ ਤੇ ਇਸ ਤੋਂ ਇਲਾਵਾ ਅਸੀਂ ਥਾਂ ਥਾਂ ਮੋਇਸਚਰ ਮੀਟਰ ਸੈਂਟਰ ਵੀ ਬਣਾਏ ਹੋਏ ਹੈ ਤੇ ਸਾਡੀ ਟੀਮ ਵੀ ਮੋਇਸਚਰ ਮੀਟਰ ਨਾਲ ਮੰਡੀ 'ਚ ਤੈਨਾਤ ਰਹੇਗੀ। ਤੇ ਬਾਕੀ ਜੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਆਪਣੀ ਫਸਲ ਸੁਕਾ ਕੇ ਲੈ ਕੇ ਆਉਣ ਤੇ ਤਾਂ ਕਿ ਮੰਡੀ ਵਿੱਚ ਆ ਕੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ। ਬਾਕੀ ਜੇਕਰ ਉਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਹੈਗੀ ਹੈ ਤਾਂ ਉਹ ਸਿੱਧਾ ਸਕੱਤਰ ਮਾਰਕੀਟ ਕਮੇਟੀ ਨੂੰ ਸੰਪਰਕ ਕਰ ਸਕਦੇ ਨੇ ਤੇ ਮੌਕੇ ਤੇ ਉਹਨਾਂ ਦੀ ਆਪਾਂ ਜੋ ਵੀ ਕੰਪਲੇਂਟ ਹੋਏਗੀ, ਉਹਨਾਂ ਦਾ ਨਿਪਟਾਰਾ ਕਰਾਂਗੇ।
ਕਿੰਨੀ ਕੁ ਫਸਲ ਦਾ ਝਾੜ ਘਟ ਰਿਹਾ ਹੈ? ਪਿਛਲੀ ਵਾਰੀ ਕਿੰਨਾ ਕੁ ਸੀਜ਼ਨ ਦਾ ਸੀਗਾ, ਐਤਕੀ ਕਿੰਨਾ ਕੁ?
ਪਿਛਲੀ ਵਾਰ ਦਾ ਤਕਰੀਬਨ 14 ਲੱਖ ਕੁਇੰਟਲ ਝੋਨੇ ਦਾ ਹੈਗਾ ਸੀਗਾ, ਬਟ ਇਸ ਵਾਰ ਜਿਵੇਂ ਤੁਹਾਨੂੰ ਪਤਾ ਹੀ ਹੈ ਬਾੜ੍ਹ ਦੇ ਹਾਲਾਤ ਤੇ ਪਾਣੀ ਦੀ ਮਾਰ ਪੈ ਚੁੱਕੀ ਜ਼ਮੀਨਾਂ 'ਚ, ਹੋ ਸਕਦਾ ਵੀ ਇਸ ਵਾਰ ਸ਼ਾਇਦ ਝਾੜ ਘੱਟ ਰਹੇ। ਬਾਕੀ ਅਸਲ ਅੰਦਾਜ਼ਾ ਤਾਂ ਸੀਜ਼ਨ ਦੇ ਅੱਧ ਤੱਕ ਸਾਨੂੰ ਪਤਾ ਲੱਗ ਜਾਏਗਾ ਕਿ ਕਿੰਨਾ ਕੁ ਘਟੇਗਾ, ਕਿੰਨਾ ਕੁ ਵਧੇਗਾ। ਕੰਪੈਰੀਜ਼ਨ ਅਸੀਂ ਦੱਸ ਦਾਂਗੇ।
ਠੀਕ।